ਸੰਨ 13 ਮਈ 1893 ਈਸਵੀ ਨੂੰ ਸਰਦਾਰ ਸੰਤ ਸਿੰਘ ਜੀ ਵੱਲੋਂ ਇੱਕ ਛੋਟਾ ਜਿਹਾ ਬੂਟਾ ਲਗਾਇਆ ਗਿਆ ਸੀ। ਉਹ ਬੂਟਾ ਅੱਜ ਇੱਕ ਵਿਸ਼ਾਲ ਰੁੱਖ ਦਾ ਰੂਪ ਧਾਰਨ ਕਰਕੇ ਖੜ੍ਹਾ ਹੈ। ਅੱਜ ਫੋਰੈਸ ਸੰਸਥਾ 132ਵੇਂ ਜਨਮ ਦਿਹਾੜੇ ਨੂੰ ਬੜੇ ਹੀ ਪਿਆਰ, ਸਤਿਕਾਰ ਅਤੇ ਨਿਮਰਤਾ ਭਾਵਨਾ ਨਾਲ ਮਨਾ ਰਹੀਆਂ ਹਨ। ਸੱਚੇ ਪਾਤਸ਼ਾਹ ਜੀਓ, ਕਿਰਪਾ ਕਰਨੀ, ਇਸ ਦਿਹਾੜੇ ਨੂੰ ਮਨਾਉਂਦੇ ਹੋਏ ਆਪ ਜੀ ਦੇ ਬੱਚਿਆਂ ਵੱਲੋਂ ਸ੍ਰੀ ਜਪਜੀ ਸਾਹਿਬ ਦੇ ਜਾਪ, ਸ੍ਰੀ ਚੌਪਈ ਸਾਹਿਬ ਦੇ ਜਾਪ ਕੀਤੇ ਗਏ ਹਨ।
ਕਿ ਮੇਰਾ ਖਿਆਲ ਹਿੰਦੁਸਤਾਨ ਦੇ ਵਿੱਚ ਇਹ ਪਹਿਲੀ ਸੰਸਥਾ ਹੈ ਕਿ ਜਿਹੜੀ 132 ਸਾਲ ਪੁਰਾਣੀ ਹੈ, 13 ਮਈ 1893। ਇਹਦਾ ਬੜਾ ਹੀ ਸੰਘਰਸ਼ਮਈ, ਬੜਾ ਹੀ ਗੌਰਵਸ਼ਾਲੀ ਇਤਿਹਾਸ ਹੈ। ਔਰ ਮੈਂ ਬੇਨਤੀ ਕਰਾਂਗਾ ਡਾਇਰੈਕਟਰ ਸਾਹਿਬ ਨੂੰ ਕਿ ਉਹ ਆ ਕੇ ਸਾਰੇ ਬੱਚਿਆਂ ਨੂੰ, ਬਹੁਤ ਸਾਰੇ ਅਧਿਆਪਕ ਵੀ ਨਵੇਂ ਨੇ, ਸ਼ਾਰਟ ਦੇ ਵਿੱਚ ਇਸ ਸੰਸਥਾ ਦੇ ਇਤਿਹਾਸ ਨੂੰ ਜਾਣੂ ਕਰਾਉਣ। ਡਾਇਰੈਕਟਰ ਸਾਹਿਬ।
ਪ੍ਰਿੰਸੀਪਲ ਸਾਹਿਬ ਨੇ ਸਾਨੂੰ ਇਸ਼ਾਰਾ ਕਰ ਦਿੱਤਾ ਕਿ ਤੁਹਾਡੀ ਸੰਸਥਾ ਬਹੁਤ ਪੁਰਾਣੀ ਹੈ। ਸੰਸਥਾਵਾਂ ਇੱਕ ਪੜ੍ਹਾਉਣ ਵਾਲੀਆਂ ਹੁੰਦੀਆਂ ਨੇ, ਇੱਕ ਜ਼ਿੰਦਗੀ ਬਣਾਉਣ ਵਾਲੀਆਂ ਹੁੰਦੀਆਂ ਨੇ। ਪੜ੍ਹਾਉਣ ਵਾਲੀਆਂ ਸੰਸਥਾਵਾਂ ਬੇਸ਼ੁਮਾਰ ਨੇ, ਜ਼ਿੰਦਗੀ ਬਣਾਉਣ ਵਾਲੀਆਂ ਸੰਸਥਾਵਾਂ ਬੜੀਆਂ ਘੱਟ ਨੇ, ਜਿਹੜੀਆਂ ਬੱਚਿਆਂ ਨੂੰ, ਆਪਣੇ ਸ਼ਾਗਿਰਦਾਂ ਨੂੰ ਇਸ ਤਰ੍ਹਾਂ ਤਿਆਰ ਕਰਨ ਕਿ ਉਹ ਜ਼ਿੰਦਗੀ ਵਿੱਚ ਕਦੇ ਮਾਰ ਨਾ ਖਾਣ। ਤਾਂ ਬੱਚਿਓ, ਇਹ ਤੁਹਾਡੀ ਇੰਸਟੀਟਿਊਸ਼ਨ ਜਿਹੜੀ ਹੈ, 1893 ਸਰਦਾਰ ਸੰਤ ਸਿੰਘ ਜੀ ਨੇ ਸ਼ੁਰੂ ਕੀਤੀ ਸੀ ਔਰ ਉਹਨਾਂ ਸਾਰੀ ਆਪਣੀ ਕੁੱਲ ਜਾਇਦਾਦ ਇਸ ਦੇ ਨਾਲ ਲਾਤੀ ਸੀ, ਆਪਣੇ ਕੋਲ ਕੁਛ ਨਹੀਂ ਸੀ ਰੱਖਿਆ। 50 ਸਾਲ ਦੀ ਉਮਰ ਸੀ ਔਰ 4 ਦਿਨਾਂ ਬਾਅਦ ਉਹ ਚੜ੍ਹਾਈ ਕਰ ਗਏ। ਪਿੱਛੇ ਆਪਣੀ ਪਤਨੀ ਛੱਡ ਗਿਆ, ਉਹਦਾ ਨਾਂ ਰਾਜ ਦੇਵੀ ਸੀ। ਔਰ ਸੁੱਖਾ ਸਿੰਘ ਹੋਰਾਂ ਦੀ ਪਤਨੀ ਪਹਿਲਾਂ ਹੀ ਚੜ੍ਹਾਈ ਕਰ ਚੁੱਕੀ ਸੀ, ਉਹਦਾ ਬੀਬੀ ਗੁਜਰੀ ਸੀ। ਸੋ ਇਹ ਸੰਸਥਾ ਜਿਹੜੀ ਆ ਫਿਰ ਹੌਲੀ ਹੌਲੀ ਖੇਡੇ ਖਾਂਦੀ, ਜਦੋਂ ਖਸਮ ਨਾ ਰਵੇ ਤੇ ਫਿਰ ਮੁਸ਼ਕਲ ਹੋ ਜਾਂਦੀ ਹੈ ਹਰ ਕੰਮ ਦੇ ਵਿੱਚ। ਉਹਨਾਂ ਨੇ ਤੇ ਲੱਖਾਂ ਰੁਪਇਆਂ ਦੀ, ਕਰੋੜਾਂ ਰੁਪਈਆਂ ਦੀ ਉਸ ਸਮੇਂ ਵੀ ਜਾਇਦਾਦ ਦਿੱਤੀ ਸੀ, ਲੇਕਿਨ ਜਿਨ੍ਹਾਂ ਦੇ ਹੱਥ ਫੜਾ ਦਿਓ ਜਾਇਦਾਦ, ਉਹ ਉਸ ਵੇਲੇ ਦੇ ਲੋਕ ਤਾਂ ਬਹੁਤ ਚੰਗੇ ਸਨ। ਔਰ ਹੌਲੀ ਹੌਲੀ ਇਹ ਸੰਸਥਾ ਵਧਦੀ ਵਧਦੀ ਮਿਡਲ ਹੋਈ, ਹਾਈ ਹੋਈ, ਹਾਇਰ ਸੈਕੰਡਰੀ ਹੋਈ, ਸੀਨੀਅਰ ਸੈਕੰਡਰੀ ਹੋਈ, ਸਕੂਲ ਖੁੱਲ੍ਹੇ, ਕਾਲਜ ਖੁੱਲ੍ਹੇ। ਔਰ ਇਸ ਵੇਲੇ ਤੁਸੀਂ ਬੱਚੇ ਸਾਰੇ ਜਿਹੜੇ ਹੋ, ਇਹ ਇਸ ਸੰਸਥਾਵਾਂ ਵਿੱਚ, ਇਹਦੇ ਕਾਲਜਾਂ 'ਚ, ਇਹਦੇ ਸਕੂਲਾਂ 'ਚ ਪੜ੍ਹ ਰਹੇ ਹੋ। ਤੁਹਾਡੇ ਸਾਰੇ ਬੱਚਿਆਂ ਨੂੰ ਬਹੁਤ ਬਹੁਤ ਪਿਆਰ, ਸਾਰੇ ਬੱਚਿਆਂ ਨੂੰ। ਅੱਜ ਅਸੀਂ ਉਸ ਬੰਨੇ ਹੈ ਨਾ, 1993 'ਚ ਸਾਨੂੰ 100 ਸਾਲ ਪੂਰੇ ਹੋਏ ਸੀ ਤੇ ਉਦੋਂ ਅਸੀਂ 100 ਸਾਲਾ ਮਨਾਇਆ ਸੀ 1993 ਵਿੱਚ। ਪੂਰੇ 7 ਸਾਲ ਉਹ ਤੇ 24 ਸਾਲ ਕਿੰਨੇ ਹੋ ਗਏ? 31, 32 ਸਾਲ ਹੋ ਗਏ, 32ਵਾਂ ਸਾਲ ਚੜ੍ਹ ਪਿਆ। ਤੇ ਉਦੋਂ ਬੜੀਆਂ ਰੌਣਕਾਂ ਕੀਤੀਆਂ ਸੀ। ਔਰ ਉਹ ਤੁਹਾਡੀ ਗਰਾਊਂਡ ਜਿਹੜੀ ਸੀ ਭਰੀ ਸੀ, ਵੱਡੇ ਵੱਡੇ ਪੁਰਾਣੇ ਸਟੂਡੈਂਟਸ ਵੀ, ਸਾਡੇ ਲੀਡਰ ਵੀ, ਸਾਰੇ ਆਏ ਸੀ, ਗਵਰਨਰ ਵੀ, ਡੀਸੀ ਵੀ, ਸਭ। ਬੜਾ ਵਧੀਆ ਰਿਹਾ ਸੀ ਪ੍ਰੋਗਰਾਮ। ਤੇ ਉਦੋਂ ਤੋਂ ਲੈ ਕੇ ਨਾ, 1993 ਤੋਂ ਅਸੀਂ ਹਰ ਸਾਲ ਇਹਦਾ ਜਿਹੜਾ ਹੈ ਫਾਊਂਡੇਸ਼ਨ ਡੇ, ਉਹ ਮਨਾਉਂਦੇ ਆਂ।
ਹਾਂ ਜੀ। ਚਲੋ ਬੇਟਾ। ਹਾਂ ਜੀ। ਹਾਂ ਜੀ।
ਵੱਲਾ ਕਾਲਜ ਦੀ ਵਿਦਿਆਰਥਣ, ਜਿਸ ਬੱਚੇ ਨੇ ਕਵਿਤਾ
ਜਿਹੜਾ ਅੱਜ ਫਾਊਂਡੇਸ਼ਨ ਡੇ ਮਨਾਇਆ ਗਿਆ।
ਅੱਜ ਦਾ ਪ੍ਰੋਗਰਾਮ ਦੋ ਸਰਦਾਰਨੀਆਂ, ਸਰਦਾਰ ਸੰਤ ਸਿੰਘ ਦੀ ਸਰਦਾਰਨੀ ਔਰ ਸੁੱਖਾ ਸਿੰਘ ਦੀ ਸਰਦਾਰਨੀ ਦੀ ਯਾਦ ਵਿੱਚ ਅਸੀਂ ਮਨਾ ਰਹੇ ਹਾਂ। ਉਹਨਾਂ ਨੂੰ ਸਮਰਪਿਤ ਕੀਤਾ ਗਿਆ ਪ੍ਰੋਗਰਾਮ। ਹਰ ਸਾਲ ਇਹ ਜਿਹੜੀ ਵਰ੍ਹੇਗੰਢ ਹੈ ਮਨਾਈ ਜਾਂਦੀ ਹੈ ਔਰ ਇਹ 132ਵੀਂ ਵਰ੍ਹੇਗੰਢ ਹੈ ਸੰਤ ਸਿੰਘ ਇੰਸਟੀਟਿਊਸ਼ਨਸ ਦੀ। ਸਰਦਾਰ ਸੰਤ ਸਿੰਘ ਇੱਕ ਬਹੁਤ ਵੱਡੀ ਹਸਤੀ ਸਨ 19ਵੀਂ ਸਦੀ ਦੇ ਵਿੱਚ, ਜਿਨ੍ਹਾਂ ਨੇ ਆਪਣਾ ਸਭ ਕੁਝ, ਮਨ ਧਨ ਸਭ ਕੁਝ ਦੇ ਦਿੱਤਾ ਸੀ ਇਸ ਸੰਸਥਾ ਵਾਸਤੇ। ਔਰ ਇਸ ਸੰਸਥਾ ਨੇ ਆਪਣੇ ਵੱਖ-ਵੱਖ ਫੀਲਡਸ ਦੇ ਵਿੱਚ ਆਪਣੇ ਬੱਚੇ ਜਿਹੜੇ ਨੇ ਉਹ ਭੇਜੇ ਨੇ ਔਰ ਜਿਨ੍ਹਾਂ ਨੇ ਇਸ ਦਾ ਨਾਂ ਚਮਕਾਇਆ ਔਰ ਜਿਨ੍ਹਾਂ ਨੇ ਦੇਸ਼ ਦਾ ਨਾਮ ਵੀ ਚਮਕਾਇਆ ਆਪਣੀ ਚੰਗੀਆਂ ਸੇਵਾਵਾਂ ਕਰਕੇ। ਸੋ ਇਹਨਾਂ ਬੱਚਿਆਂ ਨੇ ਅੱਜ ਇੱਥੇ ਉਹਨਾਂ ਬੀਬੀਆਂ ਨੂੰ ਯਾਦ ਕੀਤਾ, ਕੀਰਤਨ ਹੋਇਆ ਔਰ ਸਾਰੇ ਬੱਚਿਆਂ ਨੇ ਆਪ ਹੀ ਪਾਠ ਕਰਦੇ ਨੇ, ਆਪ ਹੀ ਕੀਰਤਨ ਕਰਦੇ ਨੇ, ਕਿਉਂਕਿ ਇੱਕ ਸੰਸਥਾ ਦੀ ਇਹ ਖੂਬੀ ਹੈ ਕਿ ਇੱਥੇ ਸਾਰਿਆਂ ਇੰਸਟੀਟਿਊਸ਼ਨ ਵਿੱਚ, ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਗੁਰਮਤਿ ਭਵਨ ਨੇ ਆਪਣੇ, ਜਿੱਥੇ ਸਹਿਜ ਪਾਠ ਦਾ ਪ੍ਰੋਗਰਾਮ ਹੁੰਦਾ ਹੈ ਔਰ ਹਰ 3 ਮਹੀਨੇ ਬਾਅਦ ਉੱਥੇ ਉਹਨਾਂ ਦੀ ਵਾਰੀ ਆਉਂਦੀ ਹੈ, ਉੱਥੇ ਭੋਗ ਪਾਉਂਦੇ ਨੇ। ਸਤਿਗੁਰ ਬਖਸ਼ਿਸ਼ ਕਰਨ, ਇਹ ਸੰਸਥਾ ਚ ਹੋਰ ਚੜ੍ਹਦੀ ਕਲਾ ਵਿੱਚ ਜਾਵੇ ਔਰ ਆਉਣ ਵਾਲੀਆਂ ਨਸਲਾਂ ਨੂੰ ਵੀ ਇਸੇ ਤਰ੍ਹਾਂ ਹੀ ਤਿਆਰ ਕਰੇ, ਜਿਸ ਤਰ੍ਹਾਂ ਅੱਜ ਇਹ ਨਸਲਾਂ ਤਿਆਰ ਕੀਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਇਹ ਸੰਸਥਾ ਆਪਣਾ 32ਵਾਂ ਸਥਾਪਨਾ ਦਿਵਸ ਮਨਾ ਰਹੀ ਹੈ ਔਰ ਇਹ ਹਿੰਦੁਸਤਾਨ ਦੀ ਪਹਿਲੀ ਸੰਸਥਾ ਹੈ, ਸਭ ਤੋਂ ਪੁਰਾਣੀ ਸੰਸਥਾ ਹੈ ਕਿ ਜਿਹੜੀ 132ਵਾਂ ਵਰ੍ਹਾ ਜਿਹੜਾ ਅੱਜ ਮਨਾ ਰਹੀ ਹੈ ਔਰ ਸਾਡੇ ਸਾਰਿਆਂ ਲਈ ਇਹ ਬੜੀ ਮਾਣ ਵਾਲੀ ਗੱਲ ਹੈ। ਇਸ ਖੁਸ਼ੀਆਂ ਭਰੇ ਮੌਕੇ ਤੇ ਬਹੁਤ ਸਾਰੇ ਸਾਡੇ ਪੁਰਾਣੇ ਅਲੂਮਨਾਈ ਸਟੂਡੈਂਟਸ ਜਿਹੜੇ ਉਹ ਵੀ ਆਏ, ਵਿਦਿਆਰਥੀ, ਉਹਨਾਂ ਦੇ ਮਾਤਾ ਪਿਤਾ, ਵੱਖ-ਵੱਖ ਸੰਸਥਾਵਾਂ ਦੇ ਪ੍ਰਿੰਸੀਪਲ ਸਾਹਿਬਾਨ, ਸਾਰਿਆਂ ਦਾ, ਜਿਹੜੇ ਪ੍ਰੈਸ ਨਾਲ ਸੰਬੰਧਿਤ ਭਾਈ ਸਾਹਿਬ ਜਿਹੜੇ ਜਿੰਨੇ ਜਣੇ ਆਏ ਆ, ਉਹਨਾਂ ਸਾਰਿਆਂ ਦਾ ਵੀ ਬਹੁਤ ਦਿਲੋਂ ਸਾਡੇ ਵੱਲੋਂ ਧੰਨਵਾਦ ਕਿ ਸਾਡੀਆਂ ਖੁਸ਼ੀਆਂ 'ਚ ਉਹ ਸ਼ਾਮਲ ਹੋਏ। ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕ।
ਅੱਜ ਦਾ ਜਿਹੜਾ ਪ੍ਰੋਗਰਾਮ?
ਅੱਜ ਦਾ ਪ੍ਰੋਗਰਾਮ ਸਰ, ਕਿਉਂਕਿ ਇਹ ਸਕੂਲ ਦਾ ਨਾਂ ਸੰਤ ਸਿੰਘ ਸੁੱਖਾ ਸਿੰਘ ਹੈ, ਕਿਉਂਕਿ ਹਮੇਸ਼ਾ ਹੀ ਸੰਤ ਸਿੰਘ ਸੁੱਖਾ ਸਿੰਘ ਹੋਣਾਂ ਦਾ ਨਾਂ ਤੇ ਲਿਆ ਹੀ ਜਾਂਦਾ ਰਹਿੰਦਾ, ਲੇਕਿਨ ਅੱਜ ਦਾ ਖਾਸ ਤੌਰ ਤੇ ਵਿਸ਼ੇਸ਼ ਰੂਪ 'ਚ ਇਹ ਪ੍ਰੋਗਰਾਮ ਜਿਹੜਾ ਸੀ, ਉਹ ਸਰਦਾਰ ਸੰਤ ਸਿੰਘ ਜੀ ਦੀ ਸੁਪਤਨੀ ਤੇ ਸੁੱਖਾ ਸਿੰਘ ਜੀ ਦੀ ਸੁਪਤਨੀ ਜਿਹੜੀ ਸੀ ਬੀਬੀ ਰਾਜ ਦੇਵੀ ਤੇ ਬੀਬੀ ਗੁਜਰੀ ਜੀ ਨੂੰ ਸਮਰਪਿਤ ਸੀ। ਉਹਨਾਂ ਦੀ ਦੇਣ ਤੋਂ ਬਗੈਰ ਅੱਜ ਵੀ ਦੇਖ ਸਕਦੇ ਹੋ ਤੁਸੀਂ, ਘਰਾਂ ਦੇ ਵਿੱਚ ਬੀਬੀਆਂ ਦੀ ਮਰਜ਼ੀ ਤੋਂ ਬਗੈਰ ਪੱਤਾ ਵੀ ਨਹੀਂ ਹਿੱਲ ਸਕਦਾ ਤੇ ਉਹਨਾਂ ਨੇ ਸਾਰੀ ਦੀ ਸਾਰੀ ਆਪਣੀ ਜਾਇਦਾਦ ਜਿਹੜੀ ਸੀ ਇੱਕ ਵਿੱਦਿਅਕ ਸੰਸਥਾ ਨੂੰ ਦੇ ਦਿੱਤੀ। ਆਪਣੇ ਆਪ ਦੇ ਵਿੱਚ ਬਹੁਤ ਵੱਡੀ ਕੁਰਬਾਨੀ ਸੀ।
ਠੀਕ।